ਹਾਂਜੀ ਪ੍ਰਧਾਨ ਜੀ, ਅੱਜ ਅ, ਬੱਚਿਆਂ ਨੂੰ ਅ, ਕਿਤਾਬਾਂ ਵਿਤਰਨ ਕੀਤੀਆਂ ਜਾ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੁਸਾਇਟੀ ਰਜਿਸਟਰਡ ਵੱਲੋਂ ਅੱਜ ਸਮਾਜ ਦੇ ਅ, ਜਿਹੜੀ ਭਲਾਈ ਦੇ ਕੰਮਾਂ ਵਾਸਤੇ ਸੰਸਥਾ ਬਣਾਈ ਹੈ, ਉਹਦੇ ਵਿੱਚੋਂ ਅੱਜ ਇੱਕ ਪ੍ਰੋਗਰਾਮ ਵੱਖ-ਵੱਖ ਸਕੂਲਾਂ ਦੇ ਸਿੱਖ ਬੱਚਿਆਂ ਬੱਚੀਆਂ ਨੂੰ ਕਿਤਾਬਾਂ ਕਾਪੀਆਂ ਕਾਪੀਆਂ ਦੇਣ ਦਾ ਪ੍ਰੋਗਰਾਮ ਹੈ, ਸਟੇਸ਼ਨਰੀ ਦਾ ਸਮਾਨ ਦੇਣ ਦਾ ਪ੍ਰੋਗਰਾਮ, ਕਿਉਂਕਿ ਗੌਰਮੈਂਟ ਸਕੂਲਾਂ ਵਿੱਚ ਕਿਤਾਬਾਂ ਤਾਂ ਸਰਕਾਰ ਦੇ ਦਿੰਦੀ ਹੈ, ਪਰ ਬੱਚਿਆਂ ਕੋਲ ਕਾਪੀਆਂ ਤੇ ਸਟੇਸ਼ਨਰੀ ਦਾ ਸਮਾਨ ਨਹੀਂ ਹੁੰਦਾ। ਇਸ ਕਰਕੇ ਅਸੀਂ ਸਾਰਿਆਂ ਨੇ ਅ, ਮਿਲ ਕੇ ਫੈਸਲਾ ਕੀਤਾ ਕਿ ਬੱਚਿਆਂ ਨੂੰ, ਜ਼ਰੂਰਤਮੰਦ ਜਾਂ ਸਿੱਖ ਬੱਚਿਆਂ ਨੂੰ ਖਾਸ ਤੌਰ ਤੇ ਸਿੱਖ ਬੱਚੇ ਬੱਚੀਆਂ ਜਿਹੜੇ ਉਹਨਾਂ ਨੂੰ ਲੋੜ ਹੈ, ਤੋਂ ਇਹ ਉਪਰਾਲਾ ਅਸੀਂ ਕੀਤਾ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਬਾਬਤ ਤੋਂ, ਕਿਉਂਕਿ ਛੁੱਟੀਆਂ ਆ ਰਹੀਆਂ ਨੇ, ਬਹੁਤ ਸਾਰਾ ਹੋਮਵਰਕ ਮਿਲਣਾ ਹੈ, ਇਸ ਕਰਕੇ ਉਹਨਾਂ ਨੂੰ ਇਹਨਾਂ ਕਾਪੀਆਂ ਦੀ ਤੇ ਸਟੇਸ਼ਨਰੀ ਦੇ ਸਮਾਨ ਦੀ ਲੋੜ ਹੈ। ਅੱਜ ਗੁਰਦੁਆਰਾ ਸਿੰਘ ਸਿੰਘ ਸਭਾ ਮਾਡਲ ਟਾਊਨ ਵਿਖੇ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ। ਅ, ਬਹੁਤ ਸਾਰੇ ਬੱਚੇ ਮਾਲਵਾ ਸਕੂਲ ਦੇ ਆ ਗਏ ਨੇ ਤੇ ਗੌਰਮੈਂਟ ਸਕੂਲ ਜਵਾਹਰ ਨਗਰ ਕੈਂਪ ਦੇ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਪਹੁੰਚ ਰਹੇ ਨੇ। ਸੋ ਇਹ ਇੱਕ ਉਪਰਾਲਾ ਹੈ ਕਿ ਇਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਈ ਦੇ ਇੰਨਾ ਯੋਗ ਬਣ ਜਾਣ ਕਿ ਉਹਨਾਂ ਨੂੰ ਕਿਸੇ ਹੋਰ ਪਾਸੇ ਹੱਥ ਅੱਡਣ ਦੀ ਲੋੜ ਨਾ ਪਵੇ, ਬੱਚੇ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਸਹਾਰਾ ਬਣਨ। ਇਸ ਕਰਕੇ ਅਸੀਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਪ੍ਰਧਾਨ ਜੀ ਸ਼੍ਰੀ ਰਕੇਸ਼ ਕੁਮਾਰ ਜੀ, ਇਹ ਸਾਰੇ ਸਾਡੀ ਟੀਮ ਜਿੰਨੀ ਵੀ ਹੈ ਮਾਨਵਤਾ ਭਲਾਈ ਸੇਵਾ ਸੁਸਾਇਟੀ ਜੋ ਖੜੀ ਹੈ, ਸੋ ਇਹ ਅਸੀਂ ਉਪਰਾਲਾ ਇੱਕ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੀ ਸੰਸਥਾ ਦੇ ਜਨਰਲ ਸਕੱਤਰ ਸਾਹਿਬ ਨੇ ਆਪ ਨੂੰ ਆਗਾਹ ਕਰਵਾਇਆ ਹੈ ਕਿ ਅਸੀਂ ਮਿਲ ਕੇ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਸਮਾਜ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਬੁਰਾਈਆਂ ਨੂੰ ਸਾਫ਼ ਕਰਨਾ ਹੈ, ਉੱਥੇ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜਿਹੜੇ ਬੱਚੇ ਨੇ, ਗਰੀਬਾਂ ਦੇ ਬੱਚੇ, ਉਹ ਕਿਤੇ ਪੜ੍ਹਾਈ ਤੋਂ, ਐਜੂਕੇਸ਼ਨ ਤੋਂ ਵਿਰਵੇ ਨਾ ਰਹਿ ਜਾਣ। ਇਸ ਕਰਕੇ ਅਸੀਂ ਸਭ ਤੋਂ ਪਹਿਲਾ ਯਤਨ ਜੋ ਹੈ ਨਾ, ਪਲੇਠਾ ਯਤਨ ਕਹਿ ਸਕਦੇ ਹਾਂ, ਇਹ ਯਤਨ ਕੀਤਾ ਕਿ ਕਾਪੀਆਂ ਜਿਹੜੀਆਂ ਨੇ ਤੇ ਸਟੇਸ਼ਨਰੀ ਦਾ ਸਮਾਨ ਜਿਹੜਾ ਉਹ ਬੱਚਿਆਂ ਨੂੰ ਦਿੱਤਾ ਜਾ ਸਕੇ, ਕਿਉਂਕਿ ਜੇ ਇਹ ਬੱਚੇ ਪੜ੍ਹ ਜਾਣਗੇ, ਇਸ ਜੋ ਗੰਦਲੀ ਦਲਦਲ ਹੈ ਇਹਦੇ ਵਿੱਚੋਂ ਨਿਕਲ ਜਾਣਗੇ ਤੇ ਆਪਣੇ ਸਮਾਜ ਦਾ ਤੇ ਕੌਮ ਦਾ ਕੁਝ ਭਲਾ ਕਰ ਸਕਣਗੇ। ਇਸ ਵਾਸਤੇ ਮੈਂ ਸੁਣਨ ਵਾਲਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਸਾਡੀ ਇਸ ਸੰਸਥਾ ਦੇ ਨਾਲ ਜੁੜੋ, ਤਾਂ ਕਿ ਅਸੀਂ ਇਸ ਨੂੰ ਹੋਰ ਸਰਗਰਮੀ ਨਾਲ ਆਉਂਦੇ ਸਮਿਆਂ ਵਿੱਚ ਬੱਚਿਆਂ ਨੂੰ ਜੁੱਤੀਆਂ ਵੀ ਚਾਹੀਦੀਆਂ ਨੇ, ਕੋਟੀਆਂ ਵੀ ਚਾਹੀਦੀਆਂ ਨੇ, ਹੋਰ ਸਮਾਨ ਵੀ ਚਾਹੀਦਾ ਹੈ, ਕਿਉਂਕਿ ਹਰ ਘਰ ਦੇ ਅੰਦਰ ਇਹ ਸਮਰੱਥਾ ਨਹੀਂ ਹੁੰਦੀ ਕਿ ਉਹ ਆਪਣੇ ਬੱਚਿਆਂ ਦੀ ਸਹੀ ਢੰਗ ਨਾਲ ਪਰਵਰਿਸ਼ ਕਰ ਸਕਣ। ਮਹਿੰਗਾਈ ਨੇ ਲੱਕ ਤੋੜਿਆ ਹੋਇਆ ਹੈ। ਇਸ ਕਰਕੇ ਕਿ ਕਹਿ ਸਕਦੇ ਹਾਂ ਅਸੀਂ ਕਿ ਸਾਡੇ ਸਮਾਜ ਦੇ ਵਿੱਚ ਇਹ ਜਿਹੜਾ ਇੱਕ ਲਾਹਨਤ ਹੈ, ਜਿਹੜੀ ਗਰੀਬੀ ਹੈ, ਇਸ ਨੂੰ ਦੂਰ ਕੀਤਾ ਜਾ ਸਕੇ ਤੇ ਬੱਚਿਆਂ ਨੂੰ ਤਾਲੀਮ ਦੇ ਕੇ ਵਕਤ ਦੇ ਸਮਾਜ ਦੇ ਹਾਣ ਦਾ ਬਣਾਇਆ ਜਾ ਸਕੇ। ਇਤਨੇ ਸ਼ਬਦ ਕਹਿ ਕੇ ਹੋਈਆਂ ਭੁੱਲਾਂ ਦੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਸਾਰੇ ਸਮੂਹ ਮੈਂਬਰਾਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਇੱਥੇ ਸਿੰਘ ਸਭਾ ਗੁਰਦੁਆਰਾ ਕੋਚਰ ਮਾਰਕੀਟ ਚੌਂਕ 'ਤੇ ਅਸੀਂ ਕਰ ਰਹੇ ਹਾਂ। ਅਸੀਂ ਸਕੂਲਾਂ ਦੇ ਵੱਖ-ਵੱਖ ਟੀਮ ਦੇ ਬੱਚਿਆਂ ਨੂੰ ਅਸੀਂ ਕਿਤਾਬਾਂ, ਕਾਪੀਆਂ ਦੀ ਇੱਕ ਛੋਟੀ ਸੇਵਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਪੜ੍ਹਾਈ ਜਿਹੜੀ ਹੈ, ਉਹ ਉਹਦਾ ਖੇਤਰ ਹੈ ਬਹੁਤ ਵੱਡਾ ਹੋਣਾ ਚਾਹੀਦਾ ਹੈ। ਇਸ ਕਰਕੇ ਅਸੀਂ ਆਪਣੀ ਸਮੁੱਚੀ ਟੀਮ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਮੌਜੂਦ ਨੇ, ਮੈਂ ਸਭ ਤੋਂ ਪਹਿਲਾਂ ਆਪਣੇ ਸਾਰੇ ਮੈਂਬਰਾਂ ਦਾ, ਸੀਨੀਅਰ ਮੈਂਬਰ, ਜਿੰਨੇ ਵੀ ਮੈਂਬਰ ਸਾਹਿਬਾਨ ਸਾਡੇ ਨਾਲ ਜੁੜੇ ਨੇ ਜਾਂ ਜਿਹੜੇ ਵੀ ਸਾਡੇ ਨਾਲ ਸਾਨੂੰ ਸਪੋਰਟ ਕਰਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਾਡੇ ਇਸ ਉਪਰਾਲੇ ਨੂੰ ਤੁਸੀਂ ਸਪੋਰਟ ਕਰ ਰਹੇ ਹੋ। ਮੈਂ ਇੱਥੇ ਆਈ ਸਾਰੀ ਮੀਡੀਆ ਕਰਮੀਆਂ ਦਾ ਵੀ ਧੰਨਵਾਦ ਕਰਦਾ ਜੋ ਸਾਨੂੰ ਸਾਡੀ ਆਵਾਜ਼ ਨੂੰ, ਸਾਡੀ ਸੇਵਾ ਨੂੰ ਲੋਕਾਂ ਤੱਕ ਤੁਸੀਂ ਜਨਤਕ ਕਰ ਰਹੇ ਹੋ। ਦੇਖੋ ਜੀ, ਐਨ ਜੀ ਓਜ਼ ਬਥੇਰੀਆਂ ਹੈਗੀਆਂ ਨੇ, ਪਰ ਕੁਝ ਐਨ ਜੀ ਓਜ਼ ਵੱਖ-ਵੱਖ ਤਰ੍ਹਾਂ ਦਾ ਕੰਮ ਕਰ ਰਹੀਆਂ, ਪਰ ਪੜ੍ਹਾਈ ਦੇ ਖੇਤਰ ਵਿੱਚ ਕੁਝ ਐਨ ਜੀ ਓਜ਼ ਕੰਮ ਨਹੀਂ ਕਰ ਰਹੀਆਂ ਨੇ। ਉਹ ਬੀੜਾ ਅਸੀਂ ਚੁੱਕਿਆ ਹੈ। ਅਸੀਂ ਚੁੱਕਿਆ ਹੈ ਕਿ ਅਸੀਂ ਅੱਜ ਸੌ ਡੇਢ ਸੌ ਬੱਚਿਆਂ ਨੂੰ, ਫਿਰ ਆਉਣ ਵਾਲੇ ਦਿਨਾਂ 'ਚ ਦੋ ਸੌ ਪੰਜ ਸੌ ਦੀ ਤਾਦਾਦ 'ਚ ਜਿੰਨੀ ਸਾਡੀ ਸਮਰੱਥਾ ਹੋ ਸਕੀ, ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕਰਾਂਗੇ, ਕਿਉਂਕਿ ਪੜ੍ਹਾਈ ਜਿਹੜੀ ਹੈ ਉਹ ਬੱਚਿਆਂ ਦਾ ਭਵਿੱਖ ਬਦਲ ਸਕਦੀ ਹੈ, ਕਿਉਂਕਿ ਇਹੀ ਬੱਚੇ ਸਾਡੇ ਦੇਸ਼ ਦੀ ਨੌਜਵਾਨ ਪੀੜ੍ਹੀ, ਸਾਡੇ ਦੇਸ਼ ਦੇ ਰਾਜਨੀਤਿਕ, ਸਮਾਜਿਕ ਤੇ ਪ੍ਰਸ਼ਾਸਨਿਕ ਅਧਿਕਾਰੀ ਬਣ ਕੇ ਸਾਡਾ ਨਾਂ ਸਮਾਜ ਦਾ ਰੋਸ਼ਨ ਕਰਨਗੇ। ਸੋ ਇਸ ਕਰਕੇ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਅਸੀਂ ਇਹਨਾਂ ਬੱਚਿਆਂ ਤੇ ਕੁਝ ਕਰ ਸਕੀਏ ਤੇ ਅਸੀਂ ਰਿਣੀ ਹਾਂ ਕਿ ਸਾਨੂੰ ਇਹ ਸਭ ਕੁਝ ਕਰਨ ਦਾ ਮੌਕਾ ਮਿਲਿਆ ਹੈ। ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਆਪਣੀ ਸਾਰੀ ਸਮੁੱਚੀ ਟੀਮ ਦਾ, ਮਾਨਵ ਸੇਵਾ ਸੰਸਥਾ ਵੱਲੋਂ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਇਸ ਸੰਸਥਾ ਵਿੱਚ ਮੈਂਬਰ ਚੁਣ ਕੇ ਇਹ ਸੇਵਾ ਦੇਣ ਦਾ ਮੌਕਾ ਦਿੱਤਾ ਤੇ ਗਰੀਬ ਬੱਚਿਆਂ ਲਈ ਤੇ ਹੋਰ ਜਿੰਨੇ ਵੀ ਧਾਰਮਿਕ ਕੰਮ, ਸਮਾਜਿਕ ਕੰਮਾਂ ਵਾਸਤੇ ਇਹ ਵੱਧ ਚੜ੍ਹ ਕੇ ਮਾਨਵਤਾ ਲਈ ਕੰਮ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ ਕੰਮ ਕਰਾਵਾਂਗੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਡੀ ਸੰਸਥਾ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਬੱਚਿਆਂ ਦੀ ਥੋੜ੍ਹੀ ਬਹੁਤੀ ਹੈਲਪ ਕੀਤੀ ਹੈ, ਕੀਤੀ ਜਾ ਰਹੀ ਹੈ, ਇਸ ਲਈ ਕਿ ਸਮਾਜ ਇਹਨਾਂ ਦਾ ਰਿਣੀ ਹੋਵੇਗਾ, ਕਿਉਂਕਿ ਬੱਚੇ ਸਾਡਾ ਭਵਿੱਖ ਨੇ ਅਤੇ ਇਹਨਾਂ ਦੇ ਵਿੱਚ ਜੇ ਗਰੀਬੀ ਨਾਲ ਲੜਦੇ ਰਹਿ ਗਏ ਤਾਂ ਫਿਰ ਇਹਨਾਂ ਦਾ ਜੀਵਨ ਮੁਸ਼ਕਲ ਹੈ। ਇਹ ਸਾਡੇ ਵਾਰਸ ਨੇ, ਇਹਨਾਂ ਵਾਰਸਾਂ ਦੀ ਸੰਭਾਲ ਕਰਨੀ ਸਾਡਾ ਅਖਲਾਕਨ ਫਰਜ਼ ਬਣਦਾ ਹੈ। ਜੋ ਇਹਨਾਂ ਦੀ ਸੇਵਾ ਭਲਾਈ ਸੈਂਟਰ ਦੀ ਜਿਹੜੀ ਹੈ ਮਦਦ ਕਰ ਰਹੇ ਆ ਲੋਕ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਉਹ ਇਹਨਾਂ 'ਤੇ ਜਿਹੜੇ ਤਰਸ ਦੇ ਪਾਤਰ ਨੇ ਬੱਚੇ, ਉਹਨਾਂ ਨੂੰ ਇਹ ਆਪਣੀਆਂ ਕਿਤਾਬਾਂ ਦੀ ਹੈਲਪ ਕਰ ਰਹੇ ਆ, ਕਾਪੀਆਂ ਦੀ ਹੈਲਪ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਿਸਾਬ ਨਾਲ।
ਕਰੁਣਾ ਸਾਗਰ ਵਾਲਮੀਕੀ ਰੱਬ, ਕਰੁਣਾ ਸਾਗਰ ਵਾਲਮੀਕੀ ਰੱਬ ਮਨ ਮੰਦਿਰ ਵਿੱਚ ਵਸਦਾ ਏ। ਨਾਮ ਦਾ ਤੂੰਬਾ ਵੱਜਦਾ ਏ, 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 ਨਾਮ ਦਾ ਤੂੰਬਾ ਵੱਜਦਾ ਏ। ਨਾਮ ਦੇ ਰੰਗ ਵਿੱਚ ਇਸ ਤੂੰਬੇ ਨੇ ਰੰਗਿਆ ਜੀਵਨ ਸਾਰਾ, ਨਾਮ ਦੇ ਰੰਗ ਵਿੱਚ ਇਸ ਤੂੰਬੇ ਨੇ ਰੰਗਿਆ ਜੀਵਨ ਸਾਰਾ। ਜੈ ਵਾਲਮੀਕੀ ਗੜਦੀਆਂ ਹਰਦਮ ਇਸ ਤੂੰਬੇ ਦੀਆਂ ਤਾਰਾਂ, ਇਸ ਤੂੰਬੇ ਦੀਆਂ ਤਾਰਾਂ, ਇਸ ਤੂੰਬੇ ਦੀਆਂ ਤਾਰਾਂ। ਨਾਮ ਦੇ ਰੰਗ ਵਿੱਚ ਇਸ ਤੂੰਬੇ ਨੇ ਰੰਗਿਆ ਜੀਵਨ ਸਾਰਾ। ਜੈ ਵਾਲਮੀਕੀ ਗੜਦੀਆਂ ਹਰਦਮ ਇਸ ਤੂੰਬੇ ਦੀਆਂ ਤਾਰਾਂ, ਇਸ ਤੂੰਬੇ ਦੀਆਂ ਤਾਰਾਂ, ਇਸ ਤੂੰਬੇ ਦੀਆਂ ਤਾਰਾਂ। ਵਾਲਮੀਕੀ ਵੱਲਾ ਦੇ ਬਾਝੋਂ, ਵਾਲਮੀਕੀ ਵੱਲਾ ਦੇ ਬਾਝੋਂ ਹੋਰ ਨਾ ਕੋਈ ਜੱਜਦਾ ਏ। ਨਾਮ ਦਾ ਤੂੰਬਾ ਵੱਜਦਾ ਏ, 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 ਨਾਮ ਦਾ ਤੂੰਬਾ ਵੱਜਦਾ ਏ।
ਇਸ ਤੋਂ ਮੈਨੂੰ ਓਟ ਪ੍ਰਭੂ ਦੀ ਤੁਨਕ ਤੁਨਕ ਤਾਹੀ ਵੱਜਦਾ। ਇਸ ਤੋਂ ਮੈਨੂੰ ਓਟ ਪ੍ਰਭੂ ਦੀ ਤੁਨਕ ਤੁਨਕ ਤੁਨਕ। ਇਸ ਤੋਂ ਮੈਨੂੰ ਓਟ ਪ੍ਰਭੂ ਦੀ ਤੁਨਕ ਤੁਨਕ ਤਾਹੀ ਵੱਜਦਾ। ਇਸ ਤੋਂ ਮੈਨੂੰ ਓਟ ਪ੍ਰਭੂ ਦੀ ਤੁਨਕ ਤੁਨਕ ਤਾਹੀ ਵੱਜਦਾ। ਮਾਲਿਕ ਦਾ ਪਰਦਾ, ਰੱਬ ਮਾਲਿਕ ਦਾ ਪਰਦਾ, ਰੱਬ ਮਾਲਿਕ ਦਾ ਪਰਦਾ। ਇਸ ਤੋਂ ਮੈਨੂੰ ਓਟ ਪ੍ਰਭੂ ਦੀ ਤੁਨਕ ਤੁਨਕ ਤਾਹੀ ਵੱਜਦਾ, ਤੁਨਕ ਤੁਨਕ ਤਾਹੀ ਵੱਜਦਾ। ਹਰ ਤੋਂ ਮੁਖ ਦੀ ਨਿਗਾਹ ਚ ਲੈ ਕੇ ਰੱਬ ਮਾਲਿਕ ਦਾ ਪਰਦਾ, ਰੱਬ ਮਾਲਿਕ ਦਾ ਪਰਦਾ, ਰੱਬ ਮਾਲਿਕ ਦਾ ਪਰਦਾ। ਪਰ ਪਰ ਪਿਤਾ ਨਾਮ ਦੇ ਪਿਆਲੇ, ਪਰ ਪਰ ਪਿਤਾ ਨਾਮ ਦੇ ਪਿਆਲੇ, ਫਿਰ ਵੀ ਨਾ ਮਨ ਮੇਰਾ ਰੱਜਦਾ ਏ।
ਹਰਮਨਦੀਪ ਕੌਰ, ਸਿਮਰਨ ਕੌਰ, ਪਰਮਿੰਦਰ ਕੌਰ, ਰਵਨੀਤ ਕੌਰ, ਅਮਨਦੀਪ ਕੌਰ, ਜੈਸਮੀਨ ਕੌਰ, ਕੋਮਲ ਕੌਰ, ਪੁਨੀਤ ਕੌਰ, ਸਵਲੀਨ ਕੌਰ, ਰਵਨੀਤ ਕੌਰ। ਲਿਆਓ ਬੇਟਾ ਲਿਆਓ। ਨਾਈਨਥ ਕਲਾਸ ਦੇ ਬੱਚੇ ਨੇ ਜੀ ਮਨਮੀਤ ਕੌਰ, ਮਨਮੀਤ ਕੌਰ, ਜਪਜੀ ਕੌਰ, ਕੋਮਲਪ੍ਰੀਤ ਕੌਰ, ਨਿਸ਼ਾ, ਗੁਰਪ੍ਰੀਤ ਕੌਰ, ਗੁਰਪ੍ਰੀਤ ਕੌਰ। ਦੋ ਬੱਚੇ ਜਿਹੜੇ ਚਾਰ ਖੜੇ ਨੇ।
ਗੁਰਪ੍ਰੀਤ ਕੌਰ, ਏਕਮਜੀਤ ਕੌਰ, ਲਵਪ੍ਰੀਤ ਕੌਰ, ਸਮਰਤੀ ਦਿਓਲ।